ਬੇਸ਼ੱਕ ਪਾਰਟੀ ਦੇ ਵੱਲੋਂ ਕਈ ਅਦਾਕਾਰਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਉੱਥੇ ਹੀ ਫਰੀਦਕੋਟ ਦੀ ਜਿਹੜੀ ਕਿ ਸੀਟ ਆ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਉੱਥੇ ਹੀ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਤੇ ਦੂਜੇ ਪਾਸੇ ਭਾਜਪਾ ਦੇ ਵੱਲੋਂ ਹੰਸਰਾਜ ਹੰਸ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ ਹੁਣ ਲੋਕਾਂ ਦੇ ਵੱਲੋਂ ਸਵਾਲ ਵੀ ਉਠਾਏ ਜਾ ਰਹੇ ਨੇ ਕਿ ਤੁਸੀਂ ਸਿਆਸੀ ਅਖਾੜੇ ਦੇ ਵਿੱਚ ਅਦਾਕਾਰਾਂ ਨੂੰ ਉਤਾਰ ਦਿੱਤਾ ਹੈ ਤੇ ਉਹ ਤਾਂ ਆਪਣੀ ਕਲਾਕਾਰੀ ਦੇ ਵਿੱਚ ਅਕਸਰ ਹੀ ਬਿਜ਼ੀ ਰਹਿੰਦੇ ਨੇ ਤੇ ਲੋਕਾਂ ਦੀਆਂ ਸਮੱਸਿਆ ਉਹਨਾਂ ਦੇ ਵਿੱਚ ਜਿਹੜੀਆਂ ਕਿ ਕਦੋਂ ਹੱਲ ਹੋਣਗੀਆਂ। ਤੇ ਅਜਿਹੇ ਸਵਾਲ ਆ ਜਿਹੜੇ ਕਿ ਹੁਣ ਭਾਨਾ ਸਿੱਧੂ ਨੇ ਅਦਾਕਾਰਾਂ ਦੇ ਉੱਤੇ ਖੜੇ ਕਰ ਦਿੱਤੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਚੋਣ ਪ੍ਰਚਾਰ ਕੁਝ ਅਦਾਕਾਰ ਫਰੀਦਕੋਟ ਤੋਂ ਕਰਮਜੀਤ ਅਨਮੋਲ ਦੇ ਲਈ ਕਰਦੇ ਨੇ, ਪਰੰਤੂ ਜਦੋਂ ਗੱਲ ਲੋਕਾਂ ਦੇ ਆ ਜਾਂਦੀ ਹੈ ਤੇ ਕਈ ਮੁੱਦਿਆਂ ਨੂੰ ਲੈ ਕੇ ਆ ਜਾਂਦੀ ਹੈ ਤਾਂ ਉਦੋਂ ਅਦਾਕਾਰ ਕਿਉਂ ਨਹੀਂ ਬੋਲਦੇ? ਤੇ ਅਜਿਹੇ ਜਿਹੜੇ ਸਵਾਲ ਆ ਹੁਣ ਅਦਾਕਾਰਾਂ ਤੇ ਖੜੇ ਹੋ ਗਏ ਨੇ ਤੇ ਜਿਸ ਤੋਂ ਦੌਰਾਨ ਹੁਣ ਭਾਨਾ ਸਿੱਧੂ ਦੇ ਵੱਲੋਂ ਲਗਾਤਾਰ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ।
ਇਹ ਜੇ ਗਾਇਕਾਂ ਨੂੰ ਇਹਨਾਂ ਨੂੰ ਕਹਿ ਦੇਣਾ, ਇਹਨਾਂ ਦੇ ਸੱਪ ਲੜ ਜੇ ਵੀ ਆਓ ਜਿਹੜਾ ਕੋਈ ਪੰਜਾਬ ਦੇ ਜਿਹੜੇ ਯੋਧੇ ਨੇ, ਨੌਜਵਾਨ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ।
ਹੂੰ। ਹਾਂ।
ਇਹ ਕਿਉਂਕਿ ਇਹ ਨਚਾਰ ਨੇਗੇ, ਇਹ ਨਚਾਰਾਂ ਦਾ ਹੀ ਪ੍ਰਚਾਰ ਕਰਨਗੇ।
ਹੂੰ।
ਇਹਨਾਂ ਨੂੰ ਕਹਦੇ ਅੰਮ੍ਰਿਤਪਾਲ ਦਾ ਕਰਕੇ ਆਊਗਾ, ਜਿਹੜਾ ਉੱਥੋਂ ਜਾਂ ਫਰੀਦਕੋਟ ਤੋਂ ਸਾਡਾ ਜਿਹੜਾ ਕਿ ਐਡਾ ਤਕੜਾ ਯੋਧਾ ਚੋਣ ਲੜ ਰਿਹਾ, ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰੂਗਾ।
ਹੂੰ। ਹਾਂ। ਹੂੰ। ਹੂੰ।
ਇੱਥੇ ਲੱਖਾ ਲੜ ਰਿਹਾ, ਮਾਨ ਸਾਹਿਬ ਲੜ ਰਹੇ ਨੇਗੇ, ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ ਹੈ।
ਹੂੰ।
ਇਸ ਕਰਕੇ ਇਹ ਜਿਹੜੇ ਨਚਾਰ ਨੇਗੇ, ਜਿਹੜੇ ਇਹ ਭੰਡ ਨੇਗੇ, ਜਿੰਨੇ ਵੀ ਇਹ ਕਰਮਜੀਤ ਅਨਮੋਲ ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ, ਇਹਨਾਂ ਦੇ ਛਿੱਤਰ ਫੇਰ ਰੇਟ ਕਰੋ, ਇਹਨਾਂ ਦਾ ਉਹ ਜਲੂਸ ਕੱਢੋ ਇਹਨਾਂ ਦਾ।
ਹੂੰ। ਹੂੰ। ਹੂੰ।
ਇਹਨਾਂ ਨੂੰ ਕਦੇ ਜੇ ਪ੍ਰਚਾਰ ਕਰਨਾ, ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਲਾਕਾਰਾਂ ਨੂੰ।
ਹੂੰ।
ਇਹ ਝਾੜੂ ਨੇ ਸਾਡੇ ਉੱਪਰ ਨਜਾਇਜ਼ ਪਰਚੇ ਪਾਏ।
ਹੂੰ। ਹੂੰ।
ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਹਾਂ।
ਹੂੰ।
ਇਹਨਾਂ ਕਲਾਕਾਰਾਂ ਨੂੰ ਡੱਕਾ ਸ਼ਰਮ ਨਹੀਂ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਜਿਹਨੂੰ ਪੰਜਾਬ ਦੇ ਮੁੱਦੇ ਹੀ ਨਹੀਂ ਪਤਾ, ਜਿਹਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਹੀ ਨਹੀਂ ਪਤਾ।
ਹੂੰ। ਹੂੰ।
ਠੀਕ ਆ, ਜਿੱਤ ਜੂ ਜਿੱਤ ਜਾਣ ਦੇ, ਸਾਨੂੰ ਪਤਾ ਕਿ ਇਹ ਹੋ ਸਕਦਾ ਵੀ ਉਧਰ ਜਿੱਤ ਜੇ, ਪਰ ਦੇਖਾਂਗੇ ਕਿੰਨਾ ਕੁ ਲੋਕ ਸਭਾ ਦੇ ਵਿੱਚ ਕੀ ਵਿਧਾਨ ਸਭਾ ਦੇ ਵਿੱਚ ਗੱਲ ਲੈ ਕੇ ਆਉਂਦਾ।
ਹੂੰ।
ਇਹਨੂੰ ਸਪੀਚ ਨਹੀਂ ਦੇਣੀ ਆਉਂਦੀ, ਇਹਨੂੰ ਲੋਕਾਂ ਦੇ ਮੁੱਦਿਆਂ ਦਾ ਨਹੀਂ ਪਤਾ।
ਹੂੰ। ਹੂੰ।
ਸਾਡੇ ਲੋਕ ਵੀ ਕੱਟਾਂ ਦੇ ਝੁੱਲ ਪਾਉਣ ਨੂੰ ਤਿਆਰ ਨੇ। ਉਧਰੋਂ ਆਹ ਜਿਹੜੇ ਕਲਾਕਾਰ ਨੇਗੇ, ਇਹਨਾਂ ਦੇ ਵੀ ਛਿੱਤਰ ਪਰੇਡ ਕਰਨ ਵਾਲਾ ਕਿ ਜਿਹੜੇ ਇਹੋ ਜਿਹੇ ਭੰਡ ਦਾ ਪ੍ਰਚਾਰ ਕਰੀ ਜਾਂਦੇ ਨੇਗੇ।
ਹੂੰ। ਹੂੰ। ਹੂੰ।
ਕੋਈ ਪੰਜਾਬ ਦੇ ਜਿਹੜੇ ਲੜਨ ਵਾਲਾ ਉਹਦਾ ਪ੍ਰਚਾਰ ਕਰਕੇ ਦਿਖਾਊਗਾ। ਇੱਥੇ ਨੇਕਾਂ ਪਰਚੇ ਪਾਤੇ ਸਰਕਾਰਾਂ ਨੇ, ਇਹ ਲਿਆ ਕੇ ਇੱਥੇ ਜਿਹੜਾ ਤੇ ਦੋਗਲਾ ਚਿਹਰਾ ਫਿੱਟ ਕਰਤਾ।
ਹੂੰ।
ਇਹ ਕੀ ਝਾੜੂ ਨੇ ਕਰਤਾ?
ਹੂੰ।
ਜਵਾਬ ਦੇ ਵਿੱਚ ਜਿਹੜਾ 2 ਸਾਲਾਂ ਦਾ ਕਾਰਜਕਾਲ ਕਹਿੰਦਾ ਇਹ ਕਰਮਜੀਤ ਅਨਮੋਲ ਉੱਤੇ ਗਿਣਾਉਂਦਾ ਫਿਰਦਾ, ਉਹ ਕਾਰਜਕਾਲ ਦੇ ਵਿੱਚ ਇਹ ਵੀ ਗਿਣਾਦਾ ਕਰ ਕਿ ਜਿਹੜੇ ਨੌਜਵਾਨਾਂ ਦੇ ਉੱਪਰ ਗੋਲੀਆਂ ਮਰਵਾ ਕੇ ਮਾਰਿਆ ਸਿੱਧੂ ਮੂਸੇਵਾਲਾ, ਉਹ ਪ੍ਰਚਾਰ ਦੇ ਵਿੱਚ ਇਹ ਵੀ ਗੱਲ ਦੱਸ ਦਿਆ ਕਰ ਕਿ ਜਿਹੜੇ ਝੂਠੇ ਪਰਚੇ ਪਾਏ ਨੇਗੇ ਜਿੰਨੇ ਸਾਡੇ ਵਰਗਿਆਂ ਤੇ, ਉਹ ਵੀ ਪਰਚਿਆਂ ਦੱਸ ਦਿਆ ਕਰ।
ਹੂੰ। ਹੂੰ। ਹੂੰ।
ਅੰਮ੍ਰਿਤਪਾਲ ਵੀ ਦੱਸ ਦਿਆ ਕਰ ਜਿਹੜਾ ਝੂਠਾ ਜੇਲ੍ਹ 'ਚ ਫਸਾਇਆ ਬੈਠਾ, ਉਹ ਵੀ ਜਿਹੜੀ 2 ਸਾਲਾਂ ਦੀ ਪ੍ਰਾਪਤੀ ਦੇ ਵਿੱਚ ਆਹ ਵੀ ਜਲੂਸ ਦੱਸ ਦਿਆ ਕਰੋ, ਜਿਹੜਾ ਤੁਹਾਡਾ ਕੁਝ ਕਰ ਰਿਹਾ, ਜਿਹੜਾ ਤੁਹਾਡਾ ਉਹ ਵੀ ਸਾਰਾ ਕੁਝ ਦੱਸ ਦਿਆ ਕਰੋ।
ਹੂੰ। ਹੂੰ। ਬਿਲਕੁਲ। ਜਿਵੇਂ ਇਹ ਇਕੱਠੇ ਹੋ ਗਏ, ਉਸ ਤਰ੍ਹਾਂ ਬਈ ਆਪਣੀ ਕੌਮ ਨੂੰ ਵੀ ਇਕੱਠਾ ਹੋਣਾ ਚਾਹੀਦਾ।
ਹੋ ਜੂਗੀ, ਇਹ ਤਾਂ ਗੁਰੂ ਮਹਾਰਾਜ ਦੀ ਕੌਮ ਆ, ਇਹਨਾਂ ਦਾ ਇਕੱਠਾ ਹੋ ਹੀ ਜਾਣਾ।
ਹੂੰ।
ਪਰੇਡ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਸੁੱਖ ਰੱਖੇ, ਪੰਥਕ ਤੇ ਕੌਮੀ ਪਾਰਟੀ ਐਨ ਚੰਗੀ ਪੰਜਾਬ ਦੇ ਵਿੱਚ ਤਿਆਰ ਹੋਊ, ਤੂੰ ਦੇਖੀ ਜਾਈਂ।
ਜੜ ਲੱਗ ਜੂ ਇਸ ਵਾਰ?
ਇਹਨਾਂ ਦਿੱਲੀ ਵਾਲਿਆਂ ਦੇ, ਇਹਨਾਂ ਦੇ ਭੰਡਾਂ ਭੁੰਡਾਂ ਦੇ ਦੇਖੀ ਜਾਈਂ ਲੋਕ ਕਿਵੇਂ ਡਾਂਡਕਾ ਫੇਰਨਗੇ। ਲੱਗੂ ਲੜ ਲੱਗੂ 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 ਲੱਗੂ।
ਜੜ ਲੱਗ ਜੂ ਇਸ ਵਾਰ ਬਾਈ?
ਨੌਜਵਾਨ ਬਹੁਤ ਜਾਗਰੂਕ ਨੇ। ਆ ਕਲਾਕਾਰਾਂ ਨੂੰ ਕਹਿਣਾ ਇਹਨਾਂ ਦੇ ਛਿੱਤਰ ਪਰੇਡ ਪਰ ਕਰੋ, ਜਿਹੜਾ ਇਹ ਜੇ ਪਾਰਟੀ ਦਾ ਝਾੜੂ ਵਰਗਾਂ ਦਾ ਪ੍ਰਚਾਰ ਕਰ ਰਹੇ ਨੇਗੇ।
ਠੀਕ
ਬਸ ਇਹ ਗੱਲ ਕਹਿਣਾ।
ਠੀਕ ਆ ਬਾਈ।